ਜੀਹਦੀ ਰਿਕਾਰਡਿੰਗ ਕਰੋਨਾ ਸੀ ਆਇਆ ਜਿਹਦੇ ਵਿੱਚ ਸਮੁੱਚੀ ਸਾਡੀ ਸੀਨੀਅਰ ਲੀਡਰਸ਼ਿਪ ਪਹੁੰਚੀ ਹੈ ਬਪੇਸ਼ ਬਗੇਲ ਜੀ ਦੇ ਨਾਲ ਚੰਨੀ ਸਾਹਿਬ ਸਾਡੇ ਬਾਗਵਾ ਸਾਹਿਬ ਤੇ तमाम ਲੋਕਲ ਸਾਥੀगण ਪਹੁੰਚੇ ਤੁਮੇ ਮਖਵਾ ਜਿਹੜਾ ਹੈਗਾ ਉਹ ਉਤਸ਼ਾਹ ਮਿਲਿਆ ਲੋਕਾਂ ਦਾ ਜਿਸ ਪ੍ਰਕਾਰ ਦਾ ਹਯਾਰਾ ਸੀ ਔਰ ਲੋਕਾਂ ਦੇ ਇਲਾਕੇ ਕਰਨ ਦੇ ਖੜਿਆਂ ਦੇ ਚਿਹਰੇ ਉੱਗੇ ਦੱਸਦੇ ਸਨ ਕਿ ਕੁਝ ਚੰਗਾ ਹੋਣ ਵਾਲਾ ਹੈ ਕਿਉਂਕਿ ਰਾਜਨੀਤਿਕ ਵਿਅਕਤੀ ਜਿਹੜੇ ਹੈ ਕੋ ਆਪਦੇ ਰਾਜਨੀਤਿਕ ਤੁਜ਼ੁਰਬੇ ਤੋਂ ਥੋੜਾ ਅੰਦਾਜ਼ਾ ਲਾ ਲਓ। ਸੋ ਮੈਨੂੰ ਇਹ ਲੱਗਿਆ ਕਿ ਲੋਕ ਚੁੱਪ ਨੇ ਖਮੋਸ਼ ਨੇ ਲੇਕਿਨ ਜਿਸ ਪ੍ਰਕਾਰ ਉਹਨਾਂ ਦੇ ਆ ਚਿਹਰੇ ਨੇ ਅੱਖਾਂ 'ਚ ਮੁਸਕਰਾਹਟ ਹੈ। ਸੋ ਲੱਗਦਾ ਹੈ ਕਿ ਕੁਝ ਚੰਗਾ ਹੋਣ ਵਾਲਾ ਹੈ। ਦੂਜੀ ਗੱਲ ਅੱਜ ਦੇ ਇਸ ਚੋਣਾਂ ਦੇ ਇੱਕ ਸਨੇਹ ਹੈ। ਹੁਣ ਉਮੀਦਵਾਰ ਹੈ 4-5। ਲੋਕਾਂ ਨੇ ਦੇਖਣਾ ਕਿ ਕਿਸ ਉਮੀਦਵਾਰ ਨੂੰ ਉਮੀਦਵਾਰ ਜਿਨ੍ਹਾਂ ਤੇ ਬਹੁਤ ਗੰਭੀਰ ਇਲਜ਼ਾਮ ਨੇ ਔਰ ਜਿਹੜੇ ਪਾਰਟੀਆਂ ਬਦਲਦੇ ਨੇ ਜਿਹੜੇ ਨੌਨ ਰਹੇ ਨੇ ਇਸ ਗੱਲ ਦੇ ਲਈ ਤੇ ਹੁਣ ਵੀ ਉਹ ਸਰਕਾਰਾਂ ਦਾ ਆਸਰਾ ਲੈਣਾ ਚਾਹੁੰਦੇ ਨੇ ਆਪਣੀਆਂ ਪਾਰਟੀਆਂ ਛੱਡ ਕੇ ਇੱਕ ਤਾਂ ਉਹ ਉਮੀਦਵਾਰ ਹੈ ਮੈਂ ਉਹਰਾ ਨਾਮ ਨਹੀਂ ਲਵਾਵਾਂਗਾ ਸਮਝ ਗਏ ਲੋਕ ਕਿ ਕਿਸ ਤਰ੍ਹਾਂ ਦੇ ਗੰਭੀਰ ਇਲਜ਼ਾਮ ਨੇ ਉਹਨਾਂ ਤੇ ਦੂਸਰਾ ਇੱਕ ਵਿਅਕਤੀ ਉਹ ਹੈ ਜਿਹੜਾ ਧੌਣ ਤੇ ਗੋਡਾ ਰੱਖ ਕੇ ਔਰ ਲੋਕਾਂ ਨੂੰ ਗੋਲੀ ਮਾਰਨ ਦੀ ਧਮਕੀ ਦੇ ਕੇ ਆਪਣੇ ਪਰਿਵਾਰ ਨੂੰ ਜਿਤਾਉਣਾ ਚਾਹੁੰਦਾ ਇਹ ਲੋਕਾਂ ਨੇ ਦੇਖਣਾ ਹੈ ਕਿ ਦਿਨ ਦਿਹਾੜੇ ਜਿਹੜੀਆਂ ਮੌਤਾਂ ਹੋ ਰਹੀਆਂ ਪੰਜਾਬ ਦੇ ਅੰਦਰ ਕੀ ਤੁਸੀਂ ਪੁਰਾਣੇ ਦਿਨ ਫੇਰ ਵਾਪਸ ਲਿਆਉਣਾ ਚਾਹੁੰਦੇ ਹਾਲਾਤ ਉਹ ਮਾਰੇ ਹਾਲਾਤ ਤਰਨ ਤਰਨ ਵਾਲੇ ਲੋਕਾਂ ਨੇ ਦੇਖੇ ਵੀ ਤੋਂ ਮੈਨੂੰ ਲੱਗਦਾ ਤੇ ਤੀਸਰੇ ਜਿਹੜੇ ਵਿਅਕਤੀ ਨੇ ਜਿਹੜੇ ਸੰਵਿਧਾਨ ਨੂੰ ਹੀ ਨਹੀਂ ਮੰਨਦੇ ਕਨਸਟੀਟਿਊਸ਼ਨ ਆਫ ਇੰਡੀਆ ਬਾਬਾ ਸਾਹਿਬ ਅੰਬੇਦਕਰ ਰੰਗੇ ਦੀ ਹਿਫਾਜ਼ਤ ਕਰਨਾ ਸਾਡਾ ਫਰਜ ਹੈ ਜਿਹੜਾ ਤਿਰੰਗਾ ਦੇਸ਼ ਦਾ ਤਿਰੰਗਾ ਕਾਂਗਰਸ ਦਾ ਤਿਰੰਗੇ ਦੀ ਗੱਲ ਨਹੀਂ ਕਰ ਰਿਹਾ ਦੇਸ਼ ਦੇ ਤਿਰੰਗੇ ਦੀ ਹਿਫਾਜ਼ਤ ਕਰਨਾ ਸਾਡਾ ਫਰਜ ਹੈ ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਹੀ ਨਹੀਂ ਮੰਨਦਾ ਤੇ ਦੇਸ਼ ਦੇ ਤਿਰੰਗੇ ਨੂੰ ਨਹੀਂ ਮੰਨਦਾ ਕਿ ਉਹਨਾਂ ਲੋਕਾਂ ਨੂੰ ਤੁਸੀਂ ਜਿਤਾਉਣਾ ਇੱਕ ਪਾਸੇ ਉਹ ਉਮੀਦਵਾਰ ਹੈ ਦੋ ਪਾਰਟੀਆਂ ਦੇ ਪਰ ਬੀਜੇਪੀ ਦਾ ਉਮੀਦਵਾਰ ਹੈ ਜਿਨ੍ਹਾਂ ਨੇ ਪੰਜਾਬ ਦੇ ਨਾਲ ਵਿਤਕਰਾ ਕੀਤਾ ਦੂਜੇ ਪਾਸੇ ਪਾਰਟੀ ਦੀ ਹੈ ਹੜਾਂ ਦੇ ਵਿੱਚ ਜੋ ਹਾਲਾਤ ਹੋਏ ਜੋ ਨਸ਼ੇ ਦੇ ਹਾਲਾਤ ਨੇ ਜੋ ਗੈਂਗਸਟਰਾਂ ਦੇ ਹਾਲਾਤ ਨੇ ਜੋ ਮੁਕੰਮਲ ਪਾਰ ਤੇ ਫੈਲ ਹੋ ਚੁੱਕੀ ਹੈ ਸਰਕਾਰ ਸੋ ਇੱਕ ਪਾਸੇ ਕਾਂਗਰਸ ਦਾ ਉਮੀਦਵਾਰ ਹੈ ਜਿਹੜਾ ਇਸ ਇਲਾਕੇ ਨਾਲ ਸੰਬੰਧਿਤ ਹੈ ਕਿਸੇ ਪ੍ਰਕਾਰ ਦਾ ਕੋਈ આરોਪ ਨਹੀਂ ਹੈ ਉਹਰੇ ਵਿਅਕਤੀਗਤ ਜੀਵਨ ਤੇ ਔਰ ਜਿਹੜਾ ਮਿਠ ਬੋਲੜਾ ਤੇ ਹੱਥ ਜੋੜ ਕੇ ਨਿਮਰਤਾ ਦੇ ਨਾਲ ਲੋਕਾਂ ਤੋਂ ਵੋਟ ਮੰਗਦਾ ਹੈ ਇੱਕ شریف ਇਨਸਾਨ ਸੋ ਮੈਨੂੰ ਲੱਗਦਾ ਕਿ ਤਰਨਤਨ ਦੇ ਮਾਝੇ ਦੇ ਲੋਕ ਬੜੇ ਜੁਝਾਰੂ ਲੋਕ ਨੇ ਇਥੋਂ ਦੇ ਇਸ ਜ਼ਿਲ੍ਹੇ ਦੇ ਇਹ ਇਨਕਲਾਬੀ ਲੋਕ ਨੇ ਇਹ ਇਨਕਲਾਬ ਖੜਾ ਕਰ ਦੇਣੇ ਇਸ ਕੋਈ ਦੂਰ ਹੈ ਨਹੀਂ ਲੇਕਿਨ ਕੇਵਲ ਤੇ ਕੇਵਲ ਗੱਲ ਸਮਝਣ ਦੀ ਹੈ ਔਰ ਮੈਨੂੰ ਲੱਗਦਾ ਕਿ ਉਹ ਪਾਰਲੀਮੈਂਟ ਦੀਆਂ ਚੋਣਾਂ ਤੋਂ ਬਾਅਦ ਮਾਝੇ ਦੇ ਉਸ ਜੁਝਾਰੂ ਲੋਕਾਂ ਨੇ ਜਿਨ੍ਹਾਂ ਦੀਆ ਮਸਾਲਾ ਪੂਰੀ ਦੁਨੀਆ ਦੇ ਵਿੱਚ ਲੋਕ ਦਿੰਦੇ ਸੋ ਮੈਨੂੰ ਲੱਗਦਾ ਕਿ ਉਹ ਬੜੇ ਸਿਆਣਫ ਦੇ ਨਾਲ ਇਸ ਜਿੰਨੀ ਚੋਂ ਦਾ ਫੈਸਲਾ ਲੈਣਗੇ ਤਾਂ ਜੋ ਇਥੋਂ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜਾਣ ਅੱਜ ਲੋਕ ਇਹ ਗੱਲ ਕਹਿ ਰਹੇ ਨੇ ਲੋਕਾਂ ਦੀ ਜ਼ੁਬਾਨ ਤੇ ਹੈ ਕਿ ਕਾਂਗਰਸ ਪਾਰਟੀ ਸਤਾ ਸਰਕਾਰ ਚਮੜ ਵਾਪਸ ਆ ਰਹੀ ਹੈ ਮੁੜ ਵਾਪਸ ਆ ਰਹੀ ਆਮ ਆਦਮੀ ਪਾਰਟੀ ਦਾ ਬਦਲਾਅ ਲੋਕਾਂ ਨੇ ਦੇਖ ਲਿਆ ਹੈ ਲੋਕ ਤੰਗਾ ਪੁਲਿਸ ਕਰਮਚਾਰੀ ਮੁਲਾਜ਼ਮ ਅੱਜ ਪੰਜਾਬ ਦੀ ਇਕਨੋਮੀ ਦੇ ਹਾਲਾਤ ਬੜੇ ਮਾੜੇ ਪੰਜਾਬ ਡੁੱਬਦਾ ਜਾ ਰਿਹਾ ਸੋ ਇਹਨਾਂ ਗੱਲਾਂ ਤੇ ਕਿਸਾਨੀ ਦੇ ਬੜੇ ਮਾੜੇ ਨੇ ਮਸੂਰਾ ਦੇ ਵਪਾਰ ਤੇ ਸੋ ਮੈਨੂੰ ਉਮੀਦ ਹੈ ਪੂਰਨ ਕਿ ਇਹਨਾਂ ਸਮਾਨ ਚੀਜ਼ਾਂ ਨੂੰ ਗੱਲਾਂ ਨੂੰ ਲਾ ਐਂਡ ਆਰਡਰ ਤੇ ਹੋਰ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਲੋਕ ਫਤਵਾ ਦੇਣਗੇ ਕਿ ਇਹ ਸਨੇਹਾ ਪੂਰੇ ਪੰਜਾਬ ਪਰ ਦੇ ਵਿੱਚ ਜਾ ਇਹਨੂੰ 27 ਦਾ ਸੈਮੀਫਾਈਨਲ ਦੇ ਤੌਰ ਤੇ ਦੇਖਿਆ ਜਾ ਸਕਦਾ ਹੈ देखो ਸੈਮੀਫਾਈਨਲ ਜਿਹੜੀ ਗੱਲ ਹੈ ਔਰ ਇਹ ਛੇ ਹੈ ਕਿ ਜ਼ਰੂਰੀ ਨਹੀਂ ਹੁੰਦਾ ਕਿ ਆਹ ਜੀ ਸਤਾ ਪਾਰਟੀ ਸਰਕਾਰ ਨੇ ਕਈ ਇੱਕ ਦੋ ਚੋਣਾਂ ਜਿੱਤ ਲਈਏ ਬਾਏ ਇਲੈਕਸ਼ਨ ਅਸੀਂ ਵੀ ਜਿੱਤੇ ਹਾਂ ਬਾਏ ਇਲੈਕਸ਼ਨ ਬਰਨਾਲਾ ਦਾ ਇਹਨੂੰ ਇਸ ਤਰ੍ਹਾਂ ਨਹੀਂ ਪਰ ਹਾਂ ਇਥੋਂ ਇੱਕ ਸਨੇਹਾ ਪੂਰੇ ਪੰਜਾਬ ਪਰ ਦੇ ਵਿੱਚ ਜ਼ਰੂਰ ਜਾਏਗਾ ਕਿ ਪੰਜਾਬ ਦੇ ਲੋਕ ਅਗਲੀ ਸਰਕਾਰ ਕਿਸ ਤਰ੍ਹਾਂ ਦੀ ਬਣਾਉਣਾ ਯਾਨੀ ਨਬਜ਼ ਜਿਹੜੀ ਲੋਕਾਂ ਦੀ ਉਹ ਯੈਸ 100% ਲੋਕ ਅੱਕ ਗਏ ਯਾਰ ਕਦੇ ਉਸ ਪਾਰਟੀ ਚ ਕਦੇ ਮੈਂ ਤੱਕੜੀ ਚ ਆ ਗਿਆ ਹੁਣ ਮੈਂ ਝਾੜੂ ਚ ਆ ਗਿਆ ਯਾਰ ਇਹ ਕੋਈ ਗੱਲ ਹੈ ਲੋਕ ਅੱਕ ਗਏ ਨੇ ਕਿ ਰਾਜਨੀਤਿਕ ਪਾਰਟੀਆਂ ਬੈਂਕਸਟਰਾਂ ਨੂੰ ਟਿੱਕਾਂ ਦੇਣ ਲੱਗ ਪਈਏ ਜਿਹੜੇ ਗੋਲੀ ਮਾਰਦੇ ਨੇ ਲੋਕ ਅੱਕ ਗਏ ਨੇ ਮੈਂ ਇਹਨੂੰ ਤੁਸੀਂ ਜਿਤਾਇਆ ਮੰਨ ਲਓ ਮੈਨੂੰ ਇਥੋਂ ਦੇ ਇਲਾਕੇ ਨੇ ਜਿਤਾਇਆ ਜੇ ਮੈਂ ਉਦੋਂ ਬਾਅਦ ਮਿਲਾਂ ਹੀ ਨਾ ਲੱਭਾਂ ਹੀ ਨਾ ਫਿਰ ਮੈਨੂੰ ਜਿਤਾਉਣ ਦਾ ਕੀ ਫਾਇਦਾ ਹੋਇਆ ਅਲਾਕੇ ਲੋਕ ਸਮਝਦਾਰ ਨੇ ਲੋਕਚੋਣੇ ਨੇ ਅਲਾਕੇ ਦੀ ਤਰੱਕੀ ਕੌਣ ਕਰਾਏਗਾ ਜਿਹੜਾ ਜਿੱਤਿਆ ਹੋਇਆ ਸਾਡੇ ਗਲੀਆਂ ਚ ਘੁੰਮੇਗਾ ਜੇ ਕੋਈ ਗਲੀਆਂ ਚ ਨਾ ਘੁੰਮੇਗਾ ਤੇ ਇਕੱਲਾ ਜਿਤਾ ਦਿਓ ਤੇ ਫਿਰ ਕੰਮ ਕਿੱਧਰ ਨੂੰ ਜਾਏਗਾ ਸੋ ਮੈਨੂੰ ਪੂਰਨ ਉਮੀਦ ਹੈ ਕਿ ਮਾਝੇ ਦੇ ਲੋਕ ਪੰਜਾਬ ਚੋਂ ਮੈਂ ਸਮਝਦਾ ਕਿ ਸਭ ਤੋਂ ਵੱਧ ਸਮਝਦਾਰ ਤੇ ਜਿਹਾਰੂ ਲੋਕ ਨੇ ਲੜਾਕੇ ਲੋਕ ਨੇ ਅਣਖਰ ਗੈਰਤਮੰਦ ਲੋਕ ਉਹ ਜ਼ਰੂਰ ਕਾਂਗਰਸ ਪਾਰਟੀ ਦੇ ਹੱਕ ਵਿੱਚ ਫੈਸਲਾ ਕਰੇਗਾ ਥੈਂਕ ਯੂ ਅਗਰ ਬਣੇ ਇੱਕ ਮਿੰਟ ਇੱਕ ਮਿੰਟ ਸਾਲ ਬਾਅਦ ਕਰਵਾਇਦਾ ਆਜਾ ਲਾਲਾ ਇੱਦਾਂ ਆਇਆ ਕੋਈ ਕਮੈਂਟ ਅਲੈਕਸੋ ਯਾਰ ਅੱਜ 28 ਕੋ ਜੋ ਅੱਗੇ ਖੜ੍ਹ ਨਹੀਂ ਯਾਰ ਮੈਂ ਫਾਈਲ ਕੀਤੀ ਹੈਗੀ ਇਹ ਲੋਕਾਂ ਦੇ ਵਿੱਚ ਵਰਕਰਾਂ ਦੇ ਵਿੱਚ ਉਹ ਸੈੱਟ ਕਰਕੇ ਰੱਖਣ ਸ਼ਹਿਰੀ ਵਸਨੀਕਾਂ ਆਪਾਣਿਆਂ ਦਾ ਮੈਂ ਬਹੁਤ ਧੰਨਵਾਦ ਕਰਨਾ ਤੇ ਸਭ ਤੋਂ ਪਹਿਲੇ ਆਪਣੀ ਸੀਨੀਅਰ ਲੀਡਰਸ਼ਿਪ ਕਾਂਗਰਸ ਦੇ ਸਾਡੇ ਚੀਫ ਸੈਕਟਰੀ ਪ੍ਰਦੀਪ ਰਾਜਪਿੰਦ ਜੀ ਜੋ ਕੀ ਦੇ ਪਤਾ ਬਾਜਵਾ ਜੀ ਆ ਸਾਭਕਾ ਸੀਐਮ ਸਾਡੇ ਚੰਨੀ ਸਾਹਿਬ ਸਾਹ ਸੀਗਾ ਸਰਕਾਰੀਆ ਸਾਹਿਬ ਜੋ ਇਨਚਾਰਜ ਨੇ ਹਲਕੇ ਦੇ ਬਗੇਲ ਸਾਹਿਬ ਜੀ ਸਾਰਿਆਂ ਦਾ ਇੰਟਾਇਰ ਸਾਡੇ ਐਮਐਲਏ ਜੀ ਸਾਰਿਆਂ ਦਾ ਜਿਲੋਂ ਧੰਨਵਾਦ ਕਰਦਾ ਕਿ ਮੁਕਾਬਲਾ ਲੱਗਦਾ ਕਿ ਇਨੀ ਮਿਹਨਤ ਕਰਨੀ ਪਈ ਕਿਉਂਕਿ ਇਸ ਤੋਂ ਪਹਿਲਾਂ ਲੋਕ ਕਹਿ ਰਹੇ ਨੇ ਕਿ ਸਾਹਿਬ ਨੂੰ ਘਾਟੀ ਦੇਖਿਆ ਫਿਲਹਾਲ ਇਹ ਜੀ ਮੈਂ ਮੇਰੇ ਖਿਆਲ ਤੁਹਾਡੇ ਤੋਂ ਹੀ ਸੁਣਿਆ ਮੈਂ ਤਾਂ ਹਲਕੇ ਦਾ ਹੀ ਰਹਿਣ ਵਾਲਾ ਹਾਂ ਮੇਰੇ ਪਿੰਡ ਇੱਥੇ ਹੈਗਾ ਮੈਂ ਇੱਥੇ ਹੀ ਤਾਂ ਜੰਪਾ ਲਹਿਗਾ ਬਾਕੀ ਕੈਂਡੀਡੇਟਸ ਬਾਹਰੋਂ ਆਏਗੇ ਜਿਹੜੇ ਇੱਥੇ ਦੇ ਨਾਲ ਜੰਪਾ ਲਹਿਗੇ ਨਾ ਇੱਥੇ ਰਹੇ ਹੈਗੇ ਕਿੰਨੀ ਮਿਹਨਤ ਕੀਤੀ ਜਾਛੇ ਕਿ ਆ ਅਥਿਆ ਜੀ ਕਿਹੋ ਜੀ ਰਹਿਣ ਵਾਲੀ ਹੈ ਜੀ ਦੇਖੋ ਜੀ ਮਿਹਨਤ ਵੱਲੋਂ ਕੋਈ ਕਸਰ ਨਹੀਂ ਛੱਡੀ ਜਾਊਗੀ ਮਿਹਨਤ ਅਸੀਂ ਪੂਰੀ ਕਰਾਂਗੇ ਹਰ ਇੱਕ ਬੰਦੇ ਦੇ ਅੱਗੇ ਹੱਥ ਜੋੜ ਕੇ ਆਪਣੀ ਝੋਲੀ ਾਟ ਕੇ ਵੋਟ ਮੰਗਾਂਗੇ ਵੋਟ ਮੰਗਦੇ ਆ ਸਾਰਿਆਂ ਕੋਲ ਔਰ ਸਾਰਿਆਂ ਦਾ ਸਮਰਥਨ ਮੰਗਦੇ ਆ ਜੀ ਮੁੱਦਾ ਕੀ ਰਹੇਗਾ ਜੀ ਇਹਦਾ ਮੇਨ ਮੁੱਦਾ ਲਾਅ ਐਂਡ ਆਰਡਰ ਦਾ ਜੀ ਗੈਂਗਸਟਰイズਮ ਨੂੰ ਖਤਮ ਕਰਨ ਦਾ ਜੀ ਤੇ ਡਰੱਗਸ ਦਾ ਇਹੀ ਮੇਨ ਮੁੱਦੇ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਆ ਤੇ ਵੋਟਾਂ ਵਾਸਤੇ ਆਪਣੀ ਝੋਲੀ ਾਟ ਕੇ ਉਹਨਾਂ ਤੋਂ ਵੋਟ ਮੰਗਦੇ ਆ ਥੈਂਕ ਯੂ ਮਿਹਰਬਾਨੀ ਕਰ ਲਓ ਤਰਨਤ ਅਸੈਂਬਲੀ ਹਰ ਪਿੰਡ ਚੋਂ ਤੇ ਹਰ ਸ਼ਹਿਰ ਦੇ ਵੋਟ ਵਿੱਚੋਂ ਜਿਹੜੀ ਬਹੁਤ ਵੱਡੇ ਪੈਮਾਨੇ ਤੇ ਲੋਕ ਉਮੜ ਕੇ ਆਏ ਮੈਂ ਉਹਨਾਂ ਦਾ ਬਹੁਤ ਹੀ ਥੈਂਕਫੁਲ ਹਾਂ ਨੇਰੇ ਅਸੀਂ ਥੈਂਕਫੁਲੀ ਕਾਂਗਰਸ ਵਾਲੇ ਸਮੁੱਚਾ ਪੰਜਾਬ ਕਹਿੰਦੇ ਕਿਉਂਕਿ ਸਾਰਾ ਪੰਜਾਬ ਇਹ ਚੰਗਾ ਸਾਡੇ ਨੌਜਵਾਨ ਬੱਚਿਆਂ ਦੀ ਉਹਨਾਂ ਦੀ ਆਪਣੀ ਜ਼ਿੰਦਗੀ ਉਹਨਾਂ ਦੇ ਪਰਿਵਾਰ ਦੀ ਜ਼ਿੰਦਗੀ ਉਹਨਾਂ ਦਾ ਕਾਰੋਬਾਰ ਮਹਿਫੂਜ਼ ਹੈ ਨੰਬਰ 1 ਹੈ ਇਸ ਟਾਈਮ ਪੰਜਾਬ ਦੇ ਜੇ ਕੋਈ ਮੁੱਦਾ ਹੈ ਜੇ ਕੋਈ ਇਸ਼ੂ ਹੈ ਜੋ ਫੰਡਮੈਂਟਲ ਲਾਈਫ ਦਾ ਹੈ ਥ्रेट ਟੂ ਦੀ ਲਾਈਫ ਬਾਦਕਿਸਮਤੀ ਦੇ ਨਾਲ ਪੰਜਾਬ ਦੇ ਵੇਖੋ ਗੱਲ ਹੈ ਅਸਰੇ ਅੱਜ ਤਰਨ ਤਨ ਦੇ ਲੋਕਾਂ ਨੇ ਮੈਂ ਸਭ ਨੇ ਤੈਅ ਕਰਨਾ ਹੈ ਕਿ 2027 ਦੇ ਵਿੱਚ ਕਿਸ ਕਿਸਮ ਦੇ ਲੋਕ ਅਸੀਂ ਚਾਹੁੰਦੇ ਹਾਂ ਲਾ ਮੇਕਰਸ ਕਿ ਲਾ ਬ੍ਰੇਕਰਸ ਵਿਧਾਨ ਸਭਾ ਕਾਨੂੰਨ ਬਣਾਉਂਦੀ ਹੈ ਵਿਧਾਨ ਸਭਾ ਕਾਨੂੰਨ ਤੋੜਦੀ ਨਹੀਂ ਕਿਰਪਾ ਕਰਕੇ ਤੁਸੀਂ ਹੁਣ ਚੂਜ਼ ਕਰਨਾ ਹੈ ਕਿ ਕੀ ਤੁਸੀਂ ਨੌਜਵਾਨ ਬੱਚਿਆਂ ਨੂੰ ਆਪਣੇਆਂ ਨੂੰ ਮਹਿਫੂਜ਼ ਚਾਹੁੰਦੇ ਹੋ ਆ ਮੈਂ ਵੇਖਿਆ ਤਰਨਤਾਮ ਚ ਹਰ ਵਿਅਕਤੀ ਦੇ ਹਰ ਦੁਕਾਨਦਾਰ ਦੇ ਚਿਹਰੇ ਮੋਰੇ ਉਤਰੇ ਹਰ ਤੀਸਰੇ ਘਰ ਨੂੰ ਗੈਂਗਸਟਰਸ ਜਿਹੜੇ ਨੇ ਉਹਨਾਂ ਦੇ ਫਰੋਤੀਆਂ ਦੇ ਟੈਲੀਫੋਨ ਕੰਨਾਂ ਨੂੰ ਲਾ ਦਿੰਦੇ ਲੋਕ ਫੋਨ ਕਿਆ ਸੁਣੋ ਇਹਨਾਂ ਦੇ ਟੈਲੀਫੋਨ ਵੇਖੋ ਤੁਹਾਨੂੰ ਪਤਾ 15 ਸਾਲ ਜੋ ਪੰਜਾਬ ਦੇ ਹਾਲਾਤ ਵਿਗੜੇ ਨੇ ਇਹ ਕਾਂਗਰਸ ਦੀ ਲੀਡਰਸ਼ਿਪ ਹੀ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਔਰ ਫੇਰ ਭੰਗੜੇ ਤੇ ਕਿਧੇ ਪਾਏ ਤੁਹਾਡੇ ਕਾਰੋਬਾਰ ਸ਼ੁਰੂ ਹੋਏ ਨੇ ਤੁਹਾਡੇ ਚਿਹਰਿਆਂ ਤੇ ਰੌਣਕ ਆਈ ਹੈ ਤਰਨਤਨ ਜ਼ਿਲ੍ਹਾ ਬਣਿਆ ਛੋਟੀਆਂ ਦੁਕਾਨਾਂ ਤੋਂ ਸ਼ੋਰੂਮ ਖੁੱਲ ਗਏ ਜੇ ਆ ਗੈਂਗਸਟਰਾਂ ਦਾ ਵੀ ਤੁਸੀਂ ਚਾਹਦੇ ਹੋ ਇਹ ਫਤਵਾ ਤੈਅ ਕਰੇਗਾ ਕਿ ਤੁਸੀਂ ਚਾਹਦੇ ਕੀ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਕਿ ਜਿੱਦਣ ਕਾਂਗਰਸ ਦੀ ਸਰਕਾਰ ਤੁਸੀਂ ਫਤਵਾ ਦਿੰਦੇ ਹੋ ਸਾਲ ਬਾਅਦ ਕਾਂਗਰਸੀ ਸਰਕਾਰ ਆਉਂਦੀ ਹੈ ਪਹਿਲਾ ਜਿਹੜਾ ਹੈ ਫਤਵਾ ਉਹ ਇਹਨਾਂ ਗੈਂਗਸਟਰਾਂ ਦੇ ਖਿਲਾਫ ਆਏ ਕਿਸੇ ਆਦਮੀ ਨੂੰ ਡਰਨ ਦੀ ਲੋੜ ਨਹੀਂ ਰਹਿ ਜਾਏਗੀ ਕਿਸੇ ਪਰਿਵਾਰ ਨੂੰ ਡਰਨ ਦੀ ਲੋੜ ਨਹੀਂ ਰਹਿ ਜਾਏਗੀ ਅਸੀਂ ਤਗੜੇ ਹੋ ਕੇ ਅਸੀਂ ਤਗੜੇ ਹੋ ਕੇ ਸਮੁੱਚੇ ਤੇ ਸਾਰੇ ਕਾਂਗਰਸ ਪਾਰਟੀ ਨੇ ਕਰਨਵੀਰ ਵੀਰਜੀ ਨੂੰ ਜਿਹੜੇ ਕਿ ਗੁਰਜ ਤੋਂ ਉਹਨਾਂ ਨੂੰ ਟਿਕਟ ਦਿੱਤੀ ਹੈ ਐਸੀ ਸਾਰੇ ਜਿਹੜੇ ਰੜਕੇ ਉਹਨਾਂ ਵਾਸਤੇ ਇੱਥੇ ਇੱਕ ਕੈਂਪੇਨ ਕਰਾਂਗੇ ਮੈਂ ਸਭ ਨੂੰ ਅਪੀਲ ਕਰਦਾ ਕਿ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਹੈ ਉਹਨਾਂ ਨੂੰ ਜਿਤਾਓ ਸਰ ਚਾਰ ਕੈਂਡੀਡੇਟ ਪੰਜ ਖਲੋਤੇ ਨੇ ਕਿਸ ਤੋਂ ਰਸਤਰਾ ਖਤੋਰੀਆ ਬੀਜਪੀ ਇਹ ਆਪਣਾ ਸੰਵਿਧਾਨ ਇਹ ਕਹਿ ਰਿਹਾ ਕਿ ਹਰ ਕਿਸੇ ਨੂੰ ਹੱਕ ਹੈ ਉਹ ਆ ਕੇ ਚੋਣ ਲੜ ਸਕਦਾ ਹੈ ਕਿ ਚਾਰ ਪਾਰਟੀਆਂ ਹੋਣ ਪੰਜ ਹੋਣ 10 ਹੋਣ ਇਸ ਵਿਧਾਨ ਸਾਡਾ ਉਹ ਜਿਹੜਾ ਅੰਬੇਦਕਰ ਸਾਹਿਬ ਨੇ ਸਵਿਧਾਨ ਦਿੱਤਾ ਉਹਦੀ ਖੂਬਸੂਰਤੀ ਹੋਈ ਹੈ ਕਿ ਕੋਈ ਵੀ ਇਲੈਕਸ਼ਨ ਲੜ ਸਕਦਾ ਹੈ। ਕਿਸ ਤਰ੍ਹਾਂ ਦਾ ਮਾਹੌਲ ਦਿਖਾਈ ਦੇ ਰਿਹਾ ਕਾਂਗਰਸ ਦਾ ਮਾਹੌਲ ਅਜੇ ਅੱਜ ਦੇਖਿਆ ਤੁਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਕਾਂਗਰਸ ਦੇ ਨਾਲ ਕਾਗਜ਼ ਭਰਉਣ ਆਏ ਆ। ਇਸ ਤੋਂ ਲੱਗ ਰਿਹਾ ਕਿ ਕਾਂਗਰਸ ਜਿਤਵਲ ਬੱਧ ਰਹੀ ਹੈ। ਆਮ ਪਾਰਟੀ ਨੇ ਸਰ ਜਿਹੜਾ ਹੋਂ ਤੱਕ 4 ਸਾਲ ਲੰਘ ਗਏ ਆ ਲੋਕ ਪਰੇਸ਼ਾਨ ਦਿਖਾਈ ਦੇ ਰਿਹਾ ਕੀ ਕਹਿਣਾ ਚਾਹੁੰਦੇ। ਯਾਰੋ ਮੈਨੂੰ ਇੱਕ ਗੱਲ ਦੱਸੋ। ਜਾ ਰਹੇ ਹੋਗਾ ਜੀ ਨਾ ਆਪ ਵੀ ਅਸੀਂ ਕਰਨ ਮੋਜੀ ਜੀ ਦੇ ਕਾਰਜ ਕਰਾਉਣ ਆਸੇ ਆਏ ਹੈ ਜਿਹਦੇ ਵਿੱਚ ਸਮੂਚੀ ਸਾਡੀ ਸੀਨੀਅਰ ਲੀਡਰਸ਼ਿਪ ਪਹੁੰਚੀ ਹੈ ਗੋਪੇਸ਼ ਬਗੇਲ ਜੀ ਦੇ ਨਾਲ ਚੰਨੀ ਸਾਹਿਬ ਸਾਡੇ ਬਾਗਵਾ ਸਾਹਿਬ ਤੇ तमाम ਲੋਕਲ ਸਾਥੀगण ਪਹੁੰਚੇ ਹੋਏ ਸਮੂਹ ਪਰਾ ਜਿਹੜਾ ਹੈਗਾ ਉਤਸ਼ਾਹ ਮਿਲਿਆ ਲੋਕਾਂ ਦਾ ਜਿਸ ਪ੍ਰਕਾਰ ਦਾ ਹਾਰਾ ਸੀ ਔਰ ਲੋਕਾਂ ਦੇ ਇਲਾਕੇ ਖੜਿਆਂ ਦੇ ਚਿਹਰੇ ਅੱਗੇ ਦੱਸਦੇ ਸਨ ਕਿ ਕੁਝ ਚੰਗਾ ਹੋਣ ਵਾਲਾ ਹੈ ਕਿਉਂਕਿ ਰਾਜਨੀਤਿਕ ਵਿਅਕਤੀ ਜਿਹੜੇ ਹੈ ਉਹ ਆਪਦੇ ਰਾਜਨੀਤਿਕ ਤਜਰਬੇ ਤੋਂ ਥੋੜਾ ਅੰਦਾਜ਼ਾ ਲਾ ਲੈਂਦੇ। ਸੋ ਮੈਨੂੰ ਇਹ ਲੱਗਿਆ ਕਿ ਲੋਕ ਚੁੱਪ ਨੇ ਖਮੋਸ਼ ਨੇ ਲੇਕਿਨ ਜਿਸ ਪ੍ਰਕਾਰ ਉਹਨਾਂ ਦੇ ਆ ਚਿਹਰੇ ਨੇ ਅੱਖਾਂ 'ਚ ਮੁਸਕਰਾਹਟ ਹੈ। ਸੋ ਲੱਗਦਾ ਹੈ ਕਿ ਕੁਝ ਚੰਗਾ ਹੋਣ ਵਾਲਾ ਹੈ। ਦੂਜੀ ਗੱਲ ਅੱਜ ਦੇ ਇਸ ਚੋਣਾਂ ਦੇ ਇੱਕ ਸਨੇਹ ਹੈ। ਹੁਣ ਉਮੀਦਵਾਰ ਹੈ 4-5। ਲੋਕਾਂ ਨੇ ਦੇਖਣਾ ਕਿ ਕਿਸ ਉਮੀਦਵਾਰ ਨੂੰ ਉਮੀਦਵਾਰ ਜਿਨ੍ਹਾਂ ਤੇ ਬਹੁਤ ਗੰਭੀਰ ਇਲਜ਼ਾਮ ਨੇ ਔਰ ਜਿਹੜੇ ਪਾਰਟੀਆਂ ਬਦਲਦੇ ਨੇ ਜਿਹੜੇ ਨੌਨ ਰਹੇ ਨੇ ਇਸ ਗੱਲ ਦੇ ਲਈ ਤੇ ਹੁਣ ਵੀ ਉਹ ਸਰਕਾਰਾਂ ਦਾ ਆਸਰਾ ਲੈਣਾ ਚਾਹੁੰਦੇ ਨੇ ਆਪਣੀਆਂ ਪਾਰਟੀਆਂ ਛੱਡ ਕੇ ਇੱਕ ਤਾਂ ਉਹ ਉਮੀਦਵਾਰ ਮੈਂ ਉਹਰਾ ਨਾਮ ਨਹੀਂ ਲਵਾਵਾਂਗਾ ਸਮਝ ਗਏ ਲੋਕ ਕਿ ਕਿਸ ਤਰ੍ਹਾਂ ਦੇ ਗੰਭੀਰ ਇਲਜ਼ਾਮ ਨੇ ਉਹਨਾਂ ਤੇ ਦੂਸਰਾ ਇੱਕ ਵਿਅਕਤੀ ਉਹ ਹੈ ਜਿਹੜਾ ਧੌਣ ਤੇ ਗੋਡਾ ਰੱਖ ਕੇ ਔਰ ਲੋਕਾਂ ਨੂੰ ਗੋਲੀ ਮਾਰਨ ਦੀ ਧਮਕੀ ਦੇ ਕੇ ਆਪਣੇ ਪਰਿਵਾਰ ਨੂੰ ਜਿਤਾਉਣਾ ਚਾਹੁੰਦਾ ਇਹ ਲੋਕਾਂ ਨੇ ਦੇਖਣਾ ਹੈ ਕਿ ਦਿਨ ਦਿਹਾੜੇ ਜਿਹੜੀਆਂ ਮੌਤਾਂ ਹੋ ਰਹੀਆਂ ਪੰਜਾਬ ਦੇ ਅੰਦਰ ਕੀ ਤੁਸੀਂ ਪੁਰਾਣੇ ਦਿਨ ਫੇਰ ਵਾਪਸ ਚਾਉਣਾ ਚਾਹੁੰਦੇ ਹਾਲਾਤ ਉਹ ਮਾੜੇ ਹਾਲਾਤ ਤਰਨ ਤਰਨ ਵਾਲੇ ਲੋਕਾਂ ਨੇ ਵੇਖੇ ਵੀ ਤੋਂ ਮੈਨੂੰ ਲੱਗਦਾ ਤੇ ਤੀਸਰੇ ਜਿਹੜੇ ਵਿਅਕਤੀ ਨੇ ਜਿਹੜੇ ਸੰਵਿਧਾਨ ਨੂੰ ਹੀ ਨਹੀਂ ਮੰਨਦੇ ਕਨਸਟੀਟਿਊਸ਼ਨ ਆਫ ਇੰਡੀਆ ਬਾਬਾ ਸਾਹਿਬ ਅੰਬੇਦਕਰ ਤਰੰਗੇ ਦੀ ਹਿਫਾਜ਼ਤ ਕਰਨਾ ਸਾਡਾ ਫਰਜ ਹੈ ਜਿਹੜਾ ਤਿਰੰਗਾ ਦੇਸ਼ ਦਾ ਤਿਰੰਗਾ ਕਾਂਗਰਸ ਦਾ ਤਿਰੰਗੇ ਦੀ ਗੱਲ ਨਹੀਂ ਕਰ ਰਿਹਾ ਦੇਸ਼ ਦੇ ਤਿਰੰਗੇ ਦੀ ਹਿਫਾਜ਼ਤ ਕਰਨਾ ਸਾਡਾ ਫਰਜ ਹੈ ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਹੀ ਨਹੀਂ ਮੰਨਦਾ ਤੇ ਦੇਸ਼ ਦੇ ਤਿਰੰਗੇ ਨੂੰ ਨਹੀਂ ਮੰਨਦਾ ਕਿ ਉਹਨਾਂ ਲੋਕਾਂ ਨੂੰ ਤੁਸੀਂ ਜਿਤਾਉਣਾ ਇੱਕ ਪਾਸੇ ਉਹ ਉਮੀਦਵਾਰ ਹੈ ਦੋ ਪਾਰਟੀਆਂ ਦੇ ਬਾ ਬੀਜੇਪੀ ਦਾ ਉਮੀਦਵਾਰ ਹੈ ਜਿਨ੍ਹਾਂ ਨੇ ਪੰਜਾਬ ਦੇ ਨਾਲ ਵਿਤਕਰਾ ਕੀਤਾ ਦੂਜੇ ਪਾਸੇ ਪਾਰਟੀ ਦੀ ਹੈ ਹੜਾਂ ਦੇ ਵਿੱਚ ਜੋ ਹਾਲਾਤ ਹੋਏ ਜੋ ਨਸ਼ੇ ਦੇ ਹਾਲਾਤ ਨੇ ਜੋ ਗੈਂਗਸਟਰਾਂ ਦੇ ਹਾਲਾਤ ਨੇ ਜੋ ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ ਸਰਕਾਰ ਸੋ ਇੱਕ ਪਾਸੇ ਕਾਂਗਰਸ ਦਾ ਉਮੀਦਵਾਰ ਹੈ ਜਿਹੜਾ ਇਸ ਇਲਾਕੇ ਨਾਲ ਸੰਬੰਧਿਤ ਹੈ ਕਿਸੇ ਪ੍ਰਕਾਰ ਦਾ ਕੋਈ આરોਪ ਨਹੀਂ ਹੈ ਉਹਰੇ ਵਿਅਕਤੀਗਤ ਜੀਵਨ ਤੇ ਔਰ ਜਿਹੜਾ ਮਿਠ ਬੋਲੜਾ ਤੇ ਹੱਥ ਜੋੜ ਕੇ ਨਿਮਰਤਾ ਦੇ ਨਾਲ ਲੋਕਾਂ ਤੋਂ ਵੋਟ ਮੰਗਦਾ ਹੈ ਇੱਕ شریف ਇਨਸਾਨ। ਸੋ ਮੈਨੂੰ ਲੱਗਦਾ ਕਿ ਤਰਨਤਨ ਦੇ ਮਾਝੇ ਦੇ ਲੋਕ ਬੜੇ ਜੁਝਾਰੂ ਲੋਕ ਨੇ ਇਥੋਂ ਦੇ ਇਸ ਜ਼ਿਲ੍ਹੇ ਦੇ। ਇਹ ਇਨਕਲਾਬੀ ਲੋਕ ਨੇ। ਇਹ ਇਨਕਲਾਬ ਖੜਾ ਕਰਦੇ ਨੇ ਇਸ ਕੋਈ ਦੂਰ ਹੈ ਨਹੀਂ। ਲੇਕਿਨ ਕੇਵਲ ਤੇ ਕੇਵਲ ਗੱਲ ਸਮਝਣ ਦੀ ਹੈ। ਔਰ ਮੈਨੂੰ ਲੱਗਦਾ ਕਿ ਉਹ ਪਾਰਲੀਮੈਂਟ ਦੀਆਂ ਚੋਣਾਂ ਤੋਂ ਬਾਅਦ ਮੱਝ ਦੇ ਉਸ ਜਹਾਰੂ ਲੋਕਾਂ ਨੇ ਜਿਨ੍ਹਾਂ ਦੀ ਮਸਾਲਾ ਪੂਰੀ ਦੁਨੀਆ ਦੇ ਵਿੱਚ ਲੋਕ ਦਿੰਦੇ ਸੋ ਮੈਨੂੰ ਲੱਗਦਾ ਕਿ ਉਹ ਬੜੇ ਸਿਆਣਫ ਦੇ ਨਾਲ ਇਸ ਜਿਮਨੀ ਚੋਣ ਦਾ ਫੈਸਲਾ ਲੈਣਗੇ ਤਾਂ ਜੋ ਇਥੋਂ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜਾਣ ਅੱਜ ਲੋਕ ਇਹ ਗੱਲ ਕਹਿ ਰਹੇ ਨੇ ਲੋਕਾਂ ਦੀ ਜ਼ੁਬਾਨ ਤੇ ਹੈ ਕਿ ਕਾਂਗਰਸ ਪਾਰਟੀ ਸਤਾ ਸਰਕਾਰ ਚ ਮੁੜ ਵਾਪਸ ਆ ਰਹੀ ਹੈ ਮੁੜ ਵਾਪਸ ਆ ਰਹੀ ਹੈ ਆਮ ਆਦਮੀ ਪਾਰਟੀ ਦਾ ਬਦਲਾਵ ਲੋਕਾਂ ਨੇ ਦੇਖ ਲਿਆ ਹੈ ਲੋਕ ਤੰਗ ਹੈ ਪੁਲਿਸ ਕਰਮਚਾਰੀ ਮੁਲਾਜ਼ਮ ਅੱਜ ਪੰਜਾਬ ਦੀ ਇਕਨੋਮੀ ਦੇ ਹਾਲਾਤ ਬੜੇ ਮਾੜੇ ਪੰਜਾਬ ਡੁੱਬਦਾ ਜਾ ਰਿਹਾ ਸੋ ਇਹਨਾਂ ਗੱਲਾਂ ਤੇ ਕਿਸਾਨੀ ਦੇ ਬੜੇ ਮਾੜੇ ਨੇ ਮਜ਼ਦੂਰਾਂ ਦੇ ਵਪਾਰ ਦੇ ਸੋ ਮੈਨੂੰ ਉਮੀਦ ਹੈ ਪੂਰਨ ਕਿ ਇਹਨਾਂ ਸਮਾਨ ਚੀਜ਼ਾਂ ਨੂੰ ਗੱਲਾਂ ਨੂੰ ਲਾ ਐਂਡ ਆਰਡਰ ਤੇ ਹੋਰ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਲੋਕ ਫਤਵਾ ਦੇਣਗੇ ਕਿ ਇਹ ਸਨਿਆ ਪੂਰੇ ਪੰਜਾਬ ਭਰ ਦੇ ਵਿੱਚ ਜਾਵੇ। ਅੱਜ ਇਹਨੂੰ 27 ਦਾ ਸੈਮੀਫਾਈਨਲ ਦੇ ਤੌਰ ਤੇ ਦੇਖਿਆ ਜਾ ਸਕਦਾ ਹੈ। ਦੇਖੋ ਸੈਮੀਫਾਈਨਲ ਜਿਹੜੀ ਗੱਲ ਹੈ ਔਰ ਇਹ ਛੇ ਹੈ ਕਿ ਜ਼ਰੂਰੀ ਨਹੀਂ ਹੁੰਦਾ ਕਿ ਜੇ ਆਹ ਸਤਾ ਪਾਰਟੀ ਸਰਕਾਰ ਨੇ ਕਹੀ ਇੱਕ ਦੋ ਚੋਣਾਂ ਜਿੱਤ ਲਈਏ ਬਾਈ ਇਲੈਕਸ਼ਨ ਅਸੀਂ ਵੀ ਜਿੱਤੇ ਹਾਂ ਬਾਈ ਇਲੈਕਸ਼ਨ ਬਰਨਾਲਾ ਦਾ। ਇਹਨੂੰ ਇਸ ਤਰ੍ਹਾਂ ਨਹੀਂ ਪਰ ਹਾਂ ਇਹ ਥੋ ਇੱਕ ਸਿਨੈਰ ਪੂਰੇ ਪੰਜਾਬ ਪਰ ਦੇ ਵਿੱਚ ਜ਼ਰੂਰ ਜਾਏਗਾ ਕਿ ਪੰਜਾਬ ਦੇ ਲੋਕ ਅਗਲੀ ਸਰਕਾਰ ਕਿਸ ਤਰ੍ਹਾਂ ਦੀ ਬਣਾਉਣਾ ਚਾਹੁੰਦੇ ਨੇ ਨਬ ਨਬਜ਼ ਜਿਹੜੀ ਲੋਕਾਂ ਦੀ ਉਹ ਯੈਸ 100% ਲੋਕ ਅੱਕ ਗਏ ਯਾਰ ਕਦੇ ਉਸ ਪਾਰਟੀ ਚ ਕਦੇ ਮੈਂ ਤੱਕੜੀ ਚ ਆ ਗਿਆ ਹੁਣ ਮੈਂ ਝਾੜੂ ਚ ਆ ਗਿਆ ਯਾਰ ਇਹ ਕੋਈ ਗੱਲ ਹੈ ਲੋਕ ਅੱਕ ਗਏ ਨੇ ਕਿ ਰਾਜਨੀਤਿਕ ਪਾਰਟੀਆਂ ਬੈਂਗਸਟਰਾਂ ਨੂੰ ਟਿਕਾ ਦੇਣ ਲੱਗ ਪਈਏ ਜਿਹੜੇ ਗੋਲੀ ਮਾਰਦੇ ਨੇ लोग आके गए नहीं मैं इन नु तुसी जिताया है मान लो मेनू इथों दे इलाके ने जिताया जे मैं ओदू बाद मिलाया ही ना लब्बा ही ना फिर मेनू जितोन दा की फायदा होया इलाके ਲੋਕ ਸਮਝਦਾਰ ਨੇ ਲੋਕਚੋਨੇ ਨੇ इलाके दी तरक्की कौन ਕਰਾਇਗਾ ਜਿਹੜਾ ਜਿੱਤਿਆ ਹੋਇਆ ਸਾਡੇ ਗਲੀਆਂ ਚ ਘੁੰਮੇਗਾ ਜੇ ਕੋਈ ਗਲੀਆਂ ਚ ਨਾ ਘੁੰਮੇਗਾ ਤੇ ਕੱਲਾ ਜਿਤਾ ਦੇਉ ਤੇ ਫਿਰ ਕੰਮ ਕਿਧਰ ਨੂੰ ਜਾਏਗਾ ਸੋ ਮੈਨੂੰ ਪੂਰਨ ਉਮੀਦ ਹੈ ਕਿ ਮਾਝੇ ਦੇ ਲੋਗ पंजाब क्यों मैं समझना कि सब तो वध समझाते जुझाहरूलोग ने लड़ाके लोग ने और खरगेरत मंदलों को तो जरूर कांग्रेस पार्टी ने हाथ भी फेंस लिया। Thank you। अगेन बने हैं कमेंट एक मिनट। आया नारा। आया। कोई कमेंटर? लेक्सो जो यार। आगे खार नहीं आ रहे हैं। नोमिनेट अप्लाई कितने हैं कि ਦੇ ਲੋਕਾਂ ਦੇ ਵਿੱਚ ਵਰਕਰਾਂ ਦੇ ਵਿੱਚ ਉਹ ਸੈੱਟ ਕਰਕੇ ਰੱਖਣ ਸ਼ੇਅਰਿੰਗ ਵਾਸੀਆਂ ਆਪਾ ਜਾਣਿਆਂ ਦਾ ਮੈਂ ਜੀ ਨੂੰ ਧੰਨਵਾਦ ਕਰਦਾ ਹਾਂ ਉਹ ਸਭ ਤੋਂ ਪਹਿਲੇ ਆਪਣੀ ਸੀਨੀਅਰ ਲੀਡਰਸ਼ਿਪ ਤੋਂ ਮਤਲਬ ਆ ਕਾਂਗਰਸ ਦੇ ਸਾਡੇ ਚੀਫੀ ਦੇ ਪ੍ਰਧਾਨ ਰਾਜਾ ਬ੍ਰਿੰਗ ਜੀ ਜੋ ਕੀ ਦੇ ਪਤਾ ਬਾਜਵਾ ਜੀ ਆ ਸਾਬਕਾ ਸੀਐਮ ਸਾਡੇ ਚੰਨੀ ਸਾਹਿਬ ਸਾਹਿ ਸੀਗਾ ਸਰਕਾਰੀਆ ਸਾਹਿਬ ਜੋ ਇਨਚਾਰਜ ਨੇ ਹਲਕੇ ਦੇ ਬਗੇਲ ਸਾਹਿਬ ਜੀ ਹ ਸਾਰਿਆਂ ਦਾ ਇੰਟਾਇਰ ਸਾਡੇ ਐਮਐਲਏ ਜੀ ਸਾਰਿਆਂ ਦਾ ਜਿਲੋਂ ਧੰਨਵਾਦ ਕਰਦਾ ਕੀ ਮੁਕਾਬਲਾ ਲੱਗਦਾ ਟੀਮ ਬਹੁਤ ਕਿੰਨੀ ਮਿਹਨਤ ਕਰਨੀ ਪਈ ਕਿ ਇਸ ਤੋਂ ਪਹਿਲਾਂ ਲੋਕ ਕਹਿ ਰਹੇ ਨੇ ਕਿ ਸਾਹੂ ਦਾ ਘਟੀ ਦੇਖਿਆ ਫਿਲਹਾਲ ਸਭ ਨੂੰ ਮਿਲਿਆ ਤੁਹਾਨੂੰ ਜੀ ਮੈਂ ਮੇਰੇ ਖਾਤੇ ਤੁਹਾਡੇ ਪੇ ਸੁਨੇ ਮੈਂ ਤਾਂ ਹਲਕੇ ਦਾ ਹੀ ਰਹਿਣ ਵਾਲਾ ਹਾਂ ਮੇਰੇ ਪਿੰਡ ਇੱਥੇ ਹੈਗਾ ਮੈਂ ਇੱਥੇ ਹੀ ਤਾਂ ਜੰਪਾ ਲੈਗਾ ਬਾਕੀ ਕੈਂਡੀਡੇਟਸ ਤਾਂ ਆਏ ਬਾਹਰੋਂ ਆਏਗੇ ਜਿਹੜੇ ਇੱਥੇ ਦੇ ਨਾਂ ਜੰਪਾ ਲੈਗੇ ਨਾ ਇੱਥੇ ਰਹੇ ਹੈਗੇ ਕਿੰਨੀ ਮਿਹਨਤ ਕੀਤੀ ਜਾਛੇ ਕੀ ਆ ਇਥੇ ਆ ਜੀ ਕਿਹੋ ਜੀ ਰਹਿਣ ਵਾਲੀ ਹੈ ਦੇਖੋ ਜੀ ਮਿਹਨਤ ਵੱਲੋਂ ਕੋਈ ਕਸਰ ਨਹੀਂ ਛੱਡੀ ਜਾਊਗੀ ਮਿਹਨਤ ਅਸੀਂ ਪੂਰੀ ਕਰਾਂਗੇ ਹਰ ਇੱਕ ਬੰਦੇ ਦੇ ਅੱਗੇ ਹੱਥ ਜੋੜ ਕੇ ਆਪਣੀ ਚੋਲੀ ਅਟਕੇ ਵੋਟ ਮੰਗਾਂਗੇ ਵੋਟ ਮੰਗਦੇ ਆ ਸਾਰਿਆਂ ਕੋਲੋਂ ਔਰ ਸਾਰਿਆਂ ਦਾ ਸਮਰਥਨ ਮੰਗਦੇ ਆ ਮੁद्दा ਕੀ ਰਹੇਗਾ ਜੀ ਇਹ ਮੇਨ ਮੁੱਦਾ ਲਾਅ ਐਂਡ ਆਰਡਰ ਦਾ ਜੀ ਆ ਗੈਂਗਸਟਰイズਮ ਨੂੰ ਖਤਮ ਕਰਨ ਦਾ ਜੀ ਤੇ ਆ ਡਰੱਗਸ ਦਾ ਇਹੀ ਮੇਨ ਮੁੱਦੇ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾ ਰਹੇ ਆ ਤੇ ਵੋਟਾਂ ਵਾਸਤੇ ਆਪਣੀ ਚੋਲੀ ਅਟਕੇ ਉਹਨਾਂ ਤੋਂ ਵੋਟ ਮੰਗਦੇ ਆ ਥੈਂਕ ਯੂ ਕਰਨ ਤਰ ਅਸੈਂਬਲੀ ਹਲਕੇ ਦੇ ਹਰ ਪਿੰਡ ਚੋਂ ਅਤੇ ਹਰ ਸ਼ਹਿਰ ਦੇ ਵਾਰਡ ਵਿੱਚੋਂ ਜਿਹੜੀ ਬਹੁਤ ਵੱਡੇ ਪੈਮਾਨੇ ਤੇ ਲੋਕ ਉਮੜ ਕੇ ਆਏ ਮੈਂ ਉਹਨਾਂ ਦਾ ਬਹੁਤ ਹੀ ਥੈਂਕਫੁਲ ਹਾਂ ਨੇਰੇ ਅਸੀਂ ਥੈਂਕਫੁਲੀ ਕਾਂਗਰਸ ਵਾਲੇ ਸਮੁੱਚਾ ਪੰਜਾਬ ਖੈ ਕਿਉਂਕਿ ਸਾਰਾ ਪੰਜਾਬ ਇਹ ਚੰਦ ਹੈ ਕਿ ਸਾਡੇ ਨੌਜਵਾਨ ਬੱਚਿਆਂ ਦੀ ਉਹਨਾਂ ਦੀ ਆਪਣੀ ਜ਼ਿੰਦਗੀ ਉਹਨਾਂ ਦੇ ਪਰਿਵਾਰ ਦੀ ਜ਼ਿੰਦਗੀ ਉਹਨਾਂ ਦਾ ਕਾਰੋਬਾਰ ਮਹਿਫੂਜ਼ ਹੈ ਨੰਬਰ 1 ਇਸ ਟਾਈਮ ਪੰਜਾਬ ਤੇ ਜੇ ਕੋਈ ਮੁੱਦਾ ਹੈ ਜੇ ਕੋਈ ਇਸ਼ੂ ਹੈ ਜੋ ਫੰਡਮੈਂਟਲ ਲਾਈਫ ਦਾ ਹੈ ਥ्रेट ਟੂ ਦੀ ਲਾਈਫ ਬਾਦ ਕਿਸਮਤੀ ਦੇ ਨਾਲ ਪੰਜਾਬ ਦੇ ਵੇਖੋ ਗੱਲ ਹੈ ਅਸਰੇ ਅੱਜ ਤਰਨਤਾਰਨ ਦੇ ਲੋਕਾਂ ਨੇ ਮੈਂ ਸਭ ਨੇ ਤੈਅ ਕਰਨਾ ਹੈ ਕਿ 2027 ਦੇ ਵਿੱਚ ਕਿਸ ਕਿਸਮ ਦੇ ਲੋਕ ਅਸੀਂ ਚਾਹਨੇ ਆ ਲਾ ਮੇਕਰਸ ਕਿ ਲਾ ਬ੍ਰੇਕਰਸ ਵਿਧਾਨ ਸਭਾ ਕਾਨੂੰਨ ਬਣਾਉਂਦੀ ਹੈ ਵਿਧਾਨ ਸਭਾ ਕਾਨੂੰਨ ਤੋੜਦੀ ਨਹੀਂ ਕਿਰਪਾ ਕਰਕੇ ਤੁਸੀਂ ਹੁਣ ਚੂਜ਼ ਕਰਨਾ ਹੈ ਕਿ ਕੀ ਤੁਸੀਂ ਨੌਜਵਾਨ ਬੱਚਿਆਂ ਨੂੰ ਆਪਣੇ ਆਨ ਮਹਿਫੂਜ਼ ਚਾਹਦੇ ਹੋ ਆ ਮੈਂ ਵੇਖਿਆ ਤਰਨਤਾਰਨ ਚ ਹਰ ਵਿਅਕਤੀ ਦੇ ਹਰ ਦੁਕਾਨਦਾਰ ਦੇ ਚਿਹਰੇ ਮੋਰੇ ਉਤਰੇ ਹਰ ਤੀਸਰੇ ਘਰ ਨੂੰ ਗੈਂਗਸਟਰਸ ਜਿਹੜੇ ਨੇ ਉਹਨਾਂ ਦੇ ਰੋਤੀਆਂ ਦੇ ਟੈਲੀਫੋਨ ਕੰਨਾਂ ਨੂੰ ਲਾ ਦਿੰਦੇ ਲੋਕ ਫੋਨ ਕਿਆ ਸੁਣੋ ਇਹਨਾਂ ਦੇ ਟੈਲੀਫੋਨ ਵੇਖੋ ਤੁਹਾਨੂੰ ਪਤਾ ਹੈ 15 ਸਾਲ ਜੋ ਪੰਜਾਬ ਦੇ ਹਾਲਾਤ ਵਿਗੜੇ ਨੇ ਇਹ ਕਾਂਗਰਸ ਦੀ ਲੀਡਰਸ਼ਿਪ ਹੀ ਜਿਨ੍ਹਾਂ ਨੇ ਪੰਜਾਬ ਦੇ ਵਿੱਚ ਇੱਕ ਔਰ ਫੇਰ ਭੰਗੜੇ ਤੇ ਕਿੱਦੇ ਪੁਆਏ ਤੁਹਾਡੇ ਕਾਰੋਬਾਰ ਸ਼ੁਰੂ ਹੋਏ ਨੇ ਤੁਹਾਡੇ ਚਿਹਰਿਆਂ ਤੇ ਰੌਣਕ ਆਈ ਹੈ ਤਰਨਤਨ ਜ਼ਿਲ੍ਹਾ ਬਣਿਆ ਛੋਟੀਆਂ ਦੁਕਾਨਾਂ ਤੋਂ ਸ਼ੋਰੂਮ ਖੁੱਲ ਗਏ ਜੇ ਆ ਗੈਂਗਸਟਰਾਂ ਦਾ ਵੀ ਤੁਸੀਂ ਚਾਹਦੇ ਹੋ ਇਹ ਫਤਵਾ ਤੈਅ ਕਰੇਗਾ ਕਿ ਤੁਸੀਂ ਚਾਹਦੇ ਕੀ ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਕਿ ਜਿੱਦਣ ਕਾਂਗਰਸ ਦੀ ਸਰਕਾਰ ਤੁਸੀਂ ਫਤਵਾ ਦਿੰਦੇ ਹੋ ਸਾਲ ਬਾਅਦ ਕਾਂਗਰਸੀ ਸਰਕਾਰ ਆਂਦੀ ਹੈ ਪਹਿਲਾ ਜਿਹੜਾ ਹੈ ਫਤਵਾ ਉਹ ਇਹਨਾਂ ਗੈਂਗਸਟਰਾਂ ਦੇ ਖਿਲਾਫ ਆਇਆ ਕਿਸੇ ਆਦਮੀ ਨੂੰ ਡਰਨ ਦੀ ਲੋੜ ਨਹੀਂ ਰਹਿ ਜਾਏਗੀ ਕਿਸੇ ਪਰਿਵਾਰ ਨੂੰ ਡਰਨ ਦੀ ਲੋੜ ਨਹੀਂ ਰਹਿ ਜਾਏਗੀ ਅਸੀਂ ਤਗੜੇ ਹੋ ਕੇ ਅਸੀਂ ਤਗੜੇ ਹੋ ਕੇ ਸਮੁੱਚੇ ਤੇ ਸਾਰੇ ਕਾਂਗਰਸ ਪਾਰਟੀ ਨੇ ਕਰਨਵੀਰ ਵੀਰ ਜੀ ਨੂੰ ਇਰੇ ਕੇ ਗੁਰਜਤੋਂ ਉਹਨਾਂ ਨੂੰ ਠੇਗੜ ਦਿੱਤੀ ਐ ਐਸੀ ਸਾਰੇ ਜੜੇ ਰੜਕੇ ਉਹਨਾਂ ਵਾਸਤੇ ਇੱਥੇ ਇੱਕ ਬੈਨ ਕਰਾਂਗੇ ਮੈਂ ਸਭ ਨੂੰ ਅਪੀਲ ਕਰਦਾ ਕਿ ਕਾਂਗਰਸ ਪਾਰਟੀ ਦੇ ਜਿਹੜੇ ਉਮੀਦਵਾਰ ਆ ਉਹਨਾਂ ਨੂੰ ਜਿਤਾਓ ਸਰ ਚਾਰ ਕੈਂਡੀਡੇਟ ਪੰਜ ਖਲੋਤੇ ਨੇ ਕਿਸ ਸੁਸਤਾਨ ਰਿਆ ਖੱਤੋ ਰਿਆ ਭਾਜੀਪੀ ਇਹ ਬੜਾ ਸੰਵਿਧਾਨ ਇਹ ਕਹਿ ਰਿਹਾ ਕਿ ਹਰ ਕਿਸੇ ਨੂੰ ਹੱਕ ਐ ਉਹ ਆ ਕੇ ਚੋਣ ਲੜ ਸਕਦਾ ਹੈ ਕਿ ਚਾਰ ਪਾਰਟੀਆਂ ਹੁਣ ਪੰਜ ਹੁਣ 10 ਹੁਣ ਇਸ ਸੰਵਿਧਾਨ ਸਾਡਾ ਉਹ ਜਿਹੜਾ ਅੰਬੇਦਕਰ ਸਾਹਿਬ ਨੇ ਜਿਹੜਾ ਸੰਵਿਧਾਨ ਦਿੱਤਾ ਉਹ ਦੀ ਖੂਬਸੂਰਤੀ ਹੋਈ ਹੈ ਕਿ ਕੋਈ ਵੀ ਇਲੈਕਸ਼ਨ ਲੜ ਸਕਦਾ ਹੈ। ਕਿਸ ਤਰ੍ਹਾਂ ਦਾ ਮਾਹੌਲ ਦਿਖਾਈ ਦੇ ਰਿਹਾ ਕਾਂਗਰਸ ਦਾ? ਮਾਹੌਲ ਅਜੇ ਅੱਜ ਦੇਖਿਆ ਤੁਸੀਂ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਕਾਂਗਰਸ ਦੇ ਨਾਲ ਕਾਗਜ਼ ਭਰਉਣ ਆਏ ਆ। ਇਸ ਤੋਂ ਲੱਗ ਰਿਹਾ ਕਿ ਕਾਂਗਰਸ ਜਿਤਵਲ ਵੱਧ ਰਹੀ ਹੈ। ਆਮ ਪਾਰਟੀ ਨੇ ਸਰ ਜਿਹੜਾ ਹੋਂ ਤੱਕ ਚਾ